ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਖੇਤ, ਜੋ ਕਿ ਆਪਾਂ ਖੇਤ ਕਰੀ ਗਿਆ ਸਬਜ਼ੀ ਪਰਮਲ ਦੀ ਤੜਾਈ ਕਰਨ ਚੱਲੇ ਹਾਂ। ਬੋਰੀਆਂ ਰੱਖ ਲਈਆਂ ਵਿੱਚ ਗੱਡੀ ਦੇ, ਗੱਡੀ ਨੂੰ ਮਾਰੀ ਆਪਾਂ ਕਿੱਕ। ਅੱਗੇ ਆਪਾਂ ਚੱਲਦੇ ਚੱਲਦੇ ਤੁਹਾਨੂੰ ਦਿਖਾਵਾਂਗੇ। ਆ ਵੇਖੋ, ਹਮ ਅਸੀਂ ਚੱਲ ਪਏ ਹਾਂ, ਜੋ ਕਿ ਰਸਤੇ ਦੇ ਬਹੁਤ ਹੀ ਖੱਡੇ ਹੈ। ਖੱਡਿਆਂ ਦੀ ਆਪਾਂ ਮੁਕਾਬਲਾ ਕਰਦੇ ਜਾਂਦੇ ਹੋਏ ਖੇਤ ਸਬਜ਼ੀ ਉਹ ਖੇਤ ਵੀ ਪਹੁੰਚ ਗਏ ਹਮ। ਬੋਰੀਆਂ ਵੀ ਚੱਕ ਲਈਆਂ, ਜੋ ਕਿ ਸਾਡੇ ਆ ਲੱਲੂ ਰਾਮ ਲਗਾ ਫਿਰਦਾ ਨਾਲ। ਹੁਣ ਆਪਾਂ ਚੱਲੇ ਹਾਂ ਬਾਲਟੀ ਲੈ ਕੇ ਪਰਮਲ ਦੀ ਤੁੜਾਈ ਕਰਨ। ਆ ਸਾਡੇ ਨਾਲ ਨੇ ਛੋਟੇ ਛੋਟੇ ਜੋ ਕਿ ਮਾਰੇ ਸਾਡੇ ਸੇਵਾਦਾਰ ਪਰਮਲ ਦੀ ਤੁੜਾਈ ਕਰਾਉਂਦੇ ਹੋਏ। ਵੇਖੋ ਜੀ, ਆਪ ਇਸ ਤਰ੍ਹਾਂ ਜਾਲ ਦੇ ਉੱਤੇ ਪਰਮਲ ਚੜਾਏ ਹੋਏ ਨੇ ਸਾਰੇ। ਬੜੀ ਵਧੀਆ ਸਬਜ਼ੀ ਹੈ, ਬਹੁਤ ਹੀ ਵਧੀਆ ਲਾਭਦਾਇਕ ਕਮਾਈ ਦਾ ਸਾਧਨ ਹੈ। ਆ ਵੇਖੋ ਜੀ, ਆਪਾਂ ਤੋੜਦੇ ਹੋਏ ਪਰਮਲ, ਜੋ ਕਿ ਕੱਛਾ ਪਾਇਆ ਹੋਇਆ ਆਪਣਾ। ਪਰਮਲ ਆ ਵੇਖੋ, ਹੱਥੇ ਹੱਥੇ ਕਰਕੇ ਤੋੜੀ ਜਾਣੇ ਆ, ਜੋ ਕਿ ਇਹਨਾਂ ਦੇ ਵਿੱਚੋਂ ਨਿਕਲਦੀ ਹੈ ਇੱਕ ਲੇਸ, ਹੱਥਾਂ ਨੂੰ ਲੋਸ਼ਨ ਤਰ੍ਹਾਂ ਚੰਬੜ ਜਾਂਦੀ ਹੈ। ਵੇਖੋ ਆ ਹਰੇ ਹਰੇ ਪਰਮਲ ਤੋੜ ਲੈ। ਸਬਜ਼ੀ ਬਹੁਤ ਇਹਦੀ ਵਧੀਆ ਬਣਦੀ ਹੈ ਔਰ ਵਧੀਆ ਵਧੀਆ ਰੇਟ ਵੀ ਮਿਲਦਾ ਹੁੰਦਾ ਆਪਾਂ ਨੂੰ। ਵਧੀਆ ਆਪਣਾ ਰੁਜ਼ਗਾਰ ਦਾ ਸਾਧਨ ਹੈ। ਜਿੰਨਾ ਮੇਰਾ ਵੀਰਾਂ ਕੋਲ ਕੰਮ ਨਹੀਂ ਹੈ, ਕੋਈ ਵੀ ਪਰਮਲ ਇਸ ਤਰ੍ਹਾਂ ਕੱਢ ਸਕਦਾ। ਆਪਾਂ ਅੱਧਾ ਏਕੜ ਔਰ ਜੋ ਕਿ ਜਿਹਨੂੰ ਕਹਿੰਦੇ ਨੇ ਚਾਰ ਕਨਾਲਾਂ ਦੀ ਬਿਜਾਈ ਕਰੀ ਹੈ। ਬਹੁਤ ਹੀ ਵਧੀਆ ਹੈ। ਜਿਹਨੇ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ, ਕਮੈਂਟ ਦੇ ਵਿੱਚ ਦੱਸ ਸਕਦਾ ਆਪਾਂ ਨੂੰ, ਦੱਸ ਸਕਦਾ। ਔਰ ਆਪਣਾ ਚੈਨਲ ਕੋ Subscribe ਕਰ ਲਓ ਔਰ ਆਪਾਂ ਤੁਹਾਨੂੰ ਨਵੇਂ ਨਵੇਂ ਵਲੋਗ ਸਾਰੇ ਦੇਵਾਂਗੇ ਅਪਡੇਟ। ਆਪਾਂ ਅੱਜ ਤੋੜੇ ਨੇ ਦੋ ਬੋਰੀਆਂ, ਜੋ ਕਿ ਅੱਧੀਆਂ ਸੀ। ਥੋੜ੍ਹੀ ਥੋੜ੍ਹੀ ਮੁੜ ਆਪਾਂ ਬੋਰੀਆਂ ਰੱਖ ਲਈਆਂ ਸਿਰ ਤੇ। ਫਿਰ ਆਪਾਂ ਹੁਣ ਚੱਲ ਪਏ ਘਰ ਨੂੰ, ਕਿਉਂਕਿ ਹਮ ਸਾਡਾ ਲੱਗਾ ਟਾਈਮ ਵੱਧ ਤੋਂ ਵੱਧ ਘੰਟਾ, ਔਰ ਘੰਟੇ ਦੇ ਵਿੱਚ ਆਪਾਂ ਤੋੜ ਕੇ ਫਰੀ ਹੋ ਕੇ ਘਰ ਨੂੰ ਚੱਲ ਪਏ ਹਾਂ। ਮੋੜੀ ਰੇਹੜੀ ਔਰ ਗੱਡੀ ਮੋੜ ਕੇ ਚੱਲਦੇ ਹੋਏ ਘਰ ਨੂੰ, ਔਰ ਮਿਲਾਂਗੇ ਆਪਾਂ ਨੈਕਸਟ ਵਲੋਗ।